ਇਕ ਮਿਤੀ 14 ਮਾਰਚ ਦੀ ਰਾਤ ਨੂੰ ਇੱਕ ਲੁਧਿਆਣੇ ਕਾਫੀ ਸੈਂਸੇਸ਼ਨਲ ਜੈ ਇਨਸੀਡੈਂਟ ਹੋਇਆ ਕੋਚਰ ਮਾਰਕੀਟ ਦੇ ਏਰੀਆ ਚ ਜਦੋਂ ਇੱਕ ਗੱਡੀ ਗੱਡੀ ਸਨੇਚਿੰਗ ਦਾ ਇਨਸੀਡੈਂਟ ਸੀਗਾ ਜਿਸ ਵਿੱਚ ਇੱਕ ਲੇਡੀ ਕਾਰ ਚ ਬੈਠੀ ਸੀ ਉਸ ਨੂੰ ਚਾਰ ਮੁੰਡਿਆਂ ਨੇ ਇੱਕੋ ਦਾ ਮਾਰ ਕੇ ਉਹਦਾ ਹਸਬੈਂਡ ਉੱtre ਹੀ ਸੀਗਾ ਕੋਈ ਸਮਾਨ ਲੈਣ ਮੈਡੀਕਲ ਸ਼ਾਪ ਤੋਂ ਤਾਂ ਉਹਨੂੰ ਗੱਡੀ ਦੀ ਭਜਾ ਕੇ ਲੈ ਜਾਣ ਦੀ ਵਿਦ ਲਪਝਾ ਕੇ ਲੈ ਗਏ ਤੇ ਬੰਦੇ ਨੇ ਆਪਦੀ ਲੇਡੀ ਜੋ ਹੈ ਉਸ ਨੂੰ ਰੈਸਕਿਊ ਕਰ ਲਿਆ ਪਰ ਅਨਫੋਰਚਨਟਲੀ ਗੱਡੀ ਉਹਦੀ ਨਾਲ ਹੀ ਉਹ ਸਨੈਚ ਕਰਕੇ ਲੈ ਗਏ ਸੀਗੇ ਜੋ ਇਨਸੀਡੈਂਟ ਕਾਫੀ ਸੈਂਸੇਸ਼ਨਲ ਸੀਗਾ ਕਾਫੀ ਮਤਲਬ ਕਿ ਲੋਕਾਂ ਚੋ ਵੀ ਸੀਗਾ ਵੀ ਹਾਂਜੀ ਕਾਫੀ ਇੱਕ ਛੋਟਾ ਜਿਵੇਂ ਡਰ ਦਾ ਮਾਹੌਲ ਵੀ ਬਣਿਆ ਸੀ ਪਰ ਐਜ਼ ਮਾਨਯੋਗ ਸੀਪੀ ਸਾਹਿਬ ਸ਼੍ਰੀ ਕੁਲਦੀਪ ਸਿੰਘ ਚਾਹਲ ਜੀ ਮਾਨਯੋਗ ਡੀਸੀਪੀ ਸਾਹਿਬ ਅਜਸ ਕੇ ਰਣਜੀਤ ਸਿੰਘ ਤੇਜਾ ਜੀ ਸਾਡੇ ਮਾਨਯੋਗ ਏਡੀਸੀਪੀ 3 ਪਹਿਲਾਂ ਰਮਨਦੀਪ ਸਿੰਘ ਪੁੱਲਰ ਸਰ ਹੁਣ ਗੁਰਪ੍ਰੀਤ ਕੌਰ ਪੂਰੇਵਾਲ ਮੈਮ ਸਾਰਿਆਂ ਨੇ ਲਗਾਤਾਰ ਅਸੀਂ ਮਤਲਬ ਇਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਅਸੀਂ ਲਗਾਤਾਰ ਐਫਰਟ ਕਰ ਰਹੇ ਸੀ ਐਸਐਚਓ ਡਿਵੀਜ਼ਨ 5 ਇੰਚਾਰਜ ਚੌਂਕੀ ਕੋਚਲ ਮਾਰਕੀਟ ਵਿਦ ਮੀ ਤੇ ਅਸੀਂ ਲਗਾਤਾਰ ਇਹਨਾਂ ਨੂੰ ਫੜਨ ਲਈ ਇਹਨਾਂ ਨੂੰ ਸੋਰਸ ਲਗਾ ਕੇ ਇਹਨਾਂ ਨੂੰ ਹਿਊਮਨ ਐਂਡ ਟੈਕਨੀਕਲ ਇੰਟੈਲੀਜੈਂਸ ਦੇ ਥਰੂ ਫਾਈਨਲੀ ਅਸੀਂ ਇਹਨਾਂ ਦੇ ਮੇਨ ਅਕਿਊਜ਼ ਨੂੰ 5 ਤਰੀਕ ਨੂੰ ਨੈਬ ਕੀਤਾ ਇਹਦਾ ਨਾਮ ਹੈਗਾ ਜੀ ਗੁਰਦੇਵ ਸਿੰਘ ਉਰਫ ਗੈਰੀ ਇਹ ਤੇ ਇਹਦਾ ਇੱਕ ਨਾਲ ਹੈਗਾ ਹਰਦੇਵ ਸਿੰਘ ਉਰਫ ਸ਼ੇਰੀ ਇਹ ਦੋਵੇਂ ਫਿਰੋਜ਼ਪੁਰ ਜ਼ਿਲ੍ਹੇ ਦੇ ਵਾਸੀ ਨੇ ਇਨਾਂ ਦੀ ਜਦੋਂ ਇਹਨਾਂ ਨੂੰ ਕੁਐਸਚਨਿੰਗ ਕੀਤੀ ਗਈ ਇਹਨਾਂ ਨੂੰ ਇਸ ਇਨਸੀਡੈਂਟ ਬਾਰੇ ਅੱਗੇ ਫਰਦਰ ਕੁਐਸਚਨ ਕੀਤਾ ਗਿਆ ਤਾਂ ਸਾਨੂੰ ਪਤਾ ਲੱਗਿਆ ਵੀ ਇਹਨਾਂ ਨੇ ਇੱਕ ਜੋ ਹੈ ਗੈਂਗ ਟਾਈਪ ਬਣਾਇਆ ਹੋਇਆ ਗਰੁੱਪ ਇਹਨਾਂ ਦਾ ਕੰਮ ਹੀ ਇਹ ਹੈ ਵੀ ਜਿਵੇਂ ਗੱਡੀ ਚੋਰੀ ਕੀਤੀ ਜਾਂ ਇਸ ਟਾਈਪ ਦੀ ਕੋ ਸਨੇਚਿੰਗ ਕੀਤੀ ਉਸ ਗੱਡੀ ਨੂੰ ਇਹ ਵਾਰਦਾਤ ਜਿਵੇਂ ਇੱਕ ਦੋ ਵਾਰਦਾਤਾਂ ਲਈ ਵਰਤੇ ਆ ਇਹਨਾਂ ਨੇ ਫਿਰ ਇਹ ਗੱਡੀ ਖੁਰਦ-ਬੁਰਦ ਕਰ ਦਿੰਦੇ ਆ ਖੁਰਦ-ਬੁਰਦ ਕਰਨ ਦਾ ਤਰੀਕਾ ਵੀ ਅੱਗੇ ਸਕ੍ਰੈਪ 'ਚ ਜਿਹੜੀ ਹੈਗੇ ਇਹ ਗੱਡੀ ਨੂੰ ਜਿਵੇਂ ਕਟਿੰਗ ਵਗੈਰਾ ਕਰਕੇ ਸਕ੍ਰੈਪ 'ਚ ਵੇਚ ਦਿੰਦੇ ਆ ਤੈਸ ਵਿੱਚ ਅਸੀਂ ਫੂਲ ਪ੍ਰੂਫ ਇਨਵੈਸਟੀਗੇਸ਼ਨ ਕਰਨ ਲਈ ਪਹਿਲੇ ਇਹਨਾਂ ਨੂੰ ਅਰੈਸਟ ਕੀਤਾ ਫਿਰ ਇਹਨਾਂ ਦੇ ਦੋ ਤਿੰਨ ਸਾਥੀ ਨੇ ਜਿਨ੍ਹਾਂ ਦਾ ਇਹਨਾਂ ਨੇ ਨਾਮ ਲਿੱਤਾ ਹੈ ਉਹਨਾਂ ਨੂੰ ਵੀ ਸਾਡੀ ਟੀਮ ਅਰੈਸਟ ਕਰਨ ਲਈ ਲਗਾਤਾਰ ਲੱਗੀ ਹੋਈ ਹੈ ਤੇ ਜਲਦੀ ਤੋਂ ਜਲਦੀ ਉਹਨਾਂ ਨੂੰ ਵੀ ਕਰ ਲਾਂਗੇ ਉਹਨਾਂ ਦੇ ਮੈਂ ਨਾਮ ਤੁਹਾਨੂੰ ਦੱਸ ਦਿੰਦਾ ਇੱਕ ਹੈਗਾ ਬੋਬੀ ਪੁੱਤਰ ਹਜ਼ਾਰਾ ਸਿੰਘ ਵਾਸੀ ਤਰਨਤਾਰਨ ਦਾ ਇੱਕ ਜੋਰਾ ਸਿੰਘ ਪੁੱਤਰ ਜਗਦੀਸ਼ ਸਿੰਘ ਵਾਸੀ ਕਿਰਤਵਾਲ ਤਰਨਤਾਰਨ ਜ਼ਿਲ੍ਹਾ ਇਨਾਂ ਨੂੰ ਇਹ ਦੇ ਨਾਲ ਇਸ ਇਨਸੀਡੈਂਟ ਚ ਸ਼ਾਮਿਲ ਸੀ ਜੋ ਇਨਾਂ ਦੇ ਅਕੋਰਡਿੰਗ ਐਂਡ ਉਸ ਤੋਂ ਬਾਅਦ ਜਿਹੜੇ ਸਕ੍ਰੈਪਰ ਨੂੰ ਇਹਨਾਂ ਨੇ ਗੱਡੀਆਂ ਵੇਚੀਆਂ ਮਤਲਬ ਮੈਂ ਜਿਵੇਂ ਦੱਸਿਆ ਤੁਹਾਨੂੰ ਇਹ ਸਕ੍ਰੈਪ ਥਰੂ ਆਫ ਦਾ ਸਿਸਟਮ ਚਲਾਉਂਦੇ ਸੀਗੇ ਅਸੀਂ ਉਸ ਸਕ੍ਰੈਪਰ ਨੂੰ ਵੀ ਅਰੈਸਟ ਕੀਤਾ ਉਸ ਸਕ੍ਰੈਪਰ ਹੈਗੇ ਜਸਵਿੰਦਰ ਸਿੰਘ ਪੁੱਤਰ ਕਿਰਪਾਲ ਸਿੰਘ ਇਹ ਥਾਣਾ ਫਤੇਕੜ ਪਿੰਤੂ ਜ਼ਿਲ੍ਹਾ ਮੋਗਾ ਦਾ ਰਹਿਣ ਵਾਲਾ ਇੱਕ ਅਜੀਤ ਤਨੇਜਾ ਪੁੱਤਰ ਹਿੰਦਰਾ ਤਨੇਜਾ ਇਹ ਵਾਸੀ ਮੋਗਾ ਇਹ ਜਿਹੜੇ ਹੈਗੇ ਇਹ ਦੋਵੇਂ ਉਹ ਸਕ੍ਰੈਪਰ ਸੀ ਜਿੰਨਾ ਥਰੂ ਇਹ ਗੱਡੀ ਜਿਵੇਂ ਸੇਲ ਕਰਦੇ ਸੀ ਕੱਟ ਕੇ ਜਾਂ ਉਹਨੂੰ ਖੁਰਦ-ਖੁਰਦ ਕਰਦੇ ਸੀ ਫਿਲਹਾਲ ਇਸ ਜੋ ਰਿਕਵਰੀ ਹੋਈ ਹੈ ਸਾਨੂੰ ਮੁਕਦਮੇ 'ਚ ਇੱਕ ਸਕੋਡਾ ਗੱਡੀ ਜੋ ਇਹ ਰੀਸੈਂਟਲੀ ਇਹਨਾਂ ਨੇ ਸਟੈਚ ਕੀਤੀ ਸੀਗੀ ਇਨਾਂ ਤੋਂ 4 ਮੋਟਰਸਾਈਕਲ ਕੋਲ ਇਨਾਂ ਤੋਂ ਸਾਨੂੰ ਰਿਕਵਰ ਹੋ ਚੁੱਕੇ ਨੇ ਬਾਕੀ ਫਰਦਰ ਇਨਵੈਸਟੀਗੇਸ਼ਨ ਜਾਰੀ ਹੈ ਤੇ ਅੱਗੇ ਹੋਰ ਰਿਕਵਰੀ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਸਰ ਮੇਨ ਸਨੇਚਰ ਕਿੰਨੇ ਫੜੇ ਗਏ ਨੇ ਤੇ ਜਿਹੜੇ ਉਹਨਾਂ ਦੇ ਅੱਗੇ ਅਸੀਂ ਕਿ ਸਕ੍ਰੈਪ ਵਾਲਾ ਜਾਂ ਹੋਰ ਕਿਹੜੇ ਸਰੇ ਇਸ ਟਾਈਮ ਤੱਕ 2 ਸਨੇਚਰ ਫੜੇ ਗਏ ਨੇ 2 ਸਕ੍ਰੈਪ ਵਾਲੇ ਅੱਗੇ ਜਿਹੜੇ ਗੱਡੀਆਂ ਨੂੰ ਸੇਲ ਇਨਾਂ ਦੇ ਹੈਲਪ ਕਰਦੇ ਸੀਗੇ ਹਾਂਜੀ ਇਹ ਵਾਰ ਦਾ ਤਾਂ ਮੰਨ ਲਓ ਜੀ ਹਮ ਤਾਂ ਕਿੰਨੀਆਂ ਵਾਰ ਦਾ ਕਰ ਚੁੱਕੇ ਜਿਹੜੇ ਕਾਰ ਤੋਂ ਲੀ ਗੀਆਂ ਇਹਨਾਂ ਨੇ ਸਾਡੇ ਕੋਲ 3-4 ਵਾਰ ਦਾ ਤਾਂ ਮੰਨੀਆਂ ਹੈ ਵੀ ਅਸੀਂ ਕੀਤੀਆਂ ਇੱਕ ਤਾਂ ਅਸੀਂ ਤੁਹਾਨੂੰ ਦੱਸਿਆ ਵੀ ਅਸੀਂ ਸਕੌਡਾ ਗੱਡੀ ਜਿਹੜੀ ਹੈਗੀ ਰਿਕਵਰ ਕੀਤੀ ਹੈ i20 ਜਿਹੜੀ ਆਪਣੀ ਇੱਥੋਂ ਸਨੇਚ ਹੋਈ ਸੀ ਲੁਧਿਆਣੇੋਂ ਕਹਿੰਦੇ ਵੀ ਅਸੀਂ ਖੁਰਦ-ਬੁਰਦ ਕਰਤੀ ਉਹ ਤਾਂ ਆਪਾਂ ਨੂੰ ਪਤਾ ਹੀ ਹੈ ਇੱਕ ਵਾਰ ਦਾ ਥੋਰ ਮੰਨਦੇ ਆ ਇਹ ਇਹਨਾਂ ਨੇ ਗੱਡੀ ਸਨੇਚਿੰਗ ਦੀ ਤਾਂ ਫਿਰ ਅਸੀਂ ਸਾਰੇ ਇਹੀ ਟਰਾਈ ਕਰ ਰਹੇ ਆ ਵੀ ਵੱਧ ਤੋਂ ਵੱਧ ਜਿਹੜੀ ਗੱਡੀਆਂ ਉਹ ਵੀ ਹੋ ਗਈਆਂ ਮਤਲਬ ਇਹਨਾਂ ਨੇ ਖੁਰਦ-ਬੁਰਦ ਵੀ ਕਰਤੀਆਂ ਉਹਨਾਂ ਦੇ ਕੋਈ ਪਾਰਟਸ ਜੇ ਸਾਨੂੰ ਰਿਕਵਰ ਹੋਣ ਤਾਂ ਸਾਰਾ ਮਤਲਬ ਅਸੀਂ ਉਹ ਪੂਰੀ ਚੇਨ ਨੂੰ ਟਰਾਈ ਕਰ ਰਹੇ ਹਾਂ ਵੀ ਜਿਹੜੀ ਗੱਡੀ ਖੋਈ ਹੈ ਉਹਦੇ ਤੋਂ ਕੋਈ ਵਾਰਦਾਤ ਨੂੰ ਅੰਜਾਮ ਦਿੱਤਾ ਕਿਸੇ ਨੇ ਕੋਈ ਵਾਰਦਾਤ ਕਿਦਾਂ ਦੀ ਵਾਰਦਾਤ ਨੂੰ ਅੰਜਾਮ ਦਿੱਤੀ ਜਿਵੇਂ ਇਹਨਾਂ ਇਹਨਾਂ ਦੇ ਜੋ ਕੁਐਸਚਨਿੰਗ ਤੋਂ ਬਾਅਦ ਆਇਆ ਕਿ ਇਹ ਜਿਵੇਂ ਲੋਕਲ ਜਿਵੇਂ ਉੱਥੇ ਮੋਗਾ ਫਰੋਈਪੁਰ ਏਰੀਆ ਦੇ ਵਿੱਚ ਇੱਕ ਦੋ ਚੋਰੀ ਦੀ ਵਾਰਦਾਤ ਨੂੰ ਅਸੀਂ ਅੰਜਾਮ ਦਿੱਤਾ ਇਹਨਾਂ ਨੇ ਕਹਿੰਦੇ ਇਸੇ ਅਕੋਰਡਿੰਗ ਅਸੀਂ ਉਹਨਾਂ ਦੀ ਪੁਲਿਸ ਨੂੰ ਵੀ ਇਨਫੋਰਮ ਕੀਤਾ ਵੀ ਜੇ ਤੁਹਾਡੇ ਕੋਈ ਇਸਾ ਦੇ ਇਨਸੀਡੈਂਟ ਹੋਏ ਹੈ ਤਾਂ ਅਕੋਰਡਿੰਗਲੀ ਉਹ ਇੱਥੇ ਸਾਨੂੰ ਦੱਸੇ ਜਾਣ ਫਿਰ ਆਪਾਂ ਮਤਲਬ ਇੱਕ ਨਾ ਸਾਰਾ ਜਿਹੜਾ ਇੰਟਰ ਡਿਸਟ੍ਰਿਕਟ ਦਾ ਜਿਹੜਾ ਹੈਗਾ ਸਾਰਾ ਇਨਸੀਡੈਂਟਸ ਉਹ ਆਪਾਂ ਕਲੀਅਰ ਕਰ ਸਕੀ ਵੀ ਇਹ ਕਿਹੜੀ ਕਿਹੜੀ ਸ਼ਾਮਲ ਸੀ ਉਹ ਉੱਥੋਂ ਆ ਕੇ ਇੱਥੇ ਵਾਰਦਾ ਤੁਹਾਨੂੰ ਮਤਲਬ ਗੱਡੀਆਂ ਇੱਥੋਂ ਹੋ ਗਈਆਂ ਉਸ ਦਿਨ ਮੈਂ ਦੱਸਣਾ ਚਾਹੁੰਦਾ ਉਸ ਦਿਨ ਕੀ ਹੋਇਆ ਮੈਂ ਤੁਹਾਨੂੰ ਉਹੀ ਇਹਨਾਂ ਦਾ ਮੋਡਸ ਆਪਰੇਂਡੀ ਉਸ ਦਿਨ ਇਹ ਚਾਰੋਂ ਬੰਦੇ ਆਪਣੇ ਪਿੰਡਾਂ ਤੋਂ ਪਹਿਲਾਂ ਮੋਗਾ ਆਏ ਬੱਸ ਤੇ ਫਿਰ ਮੋਗੇ ਤੋਂ ਇਹ ਬੱਸ ਲੈ ਕੇ ਲੁਧਿਆਣੇ ਆਏ ਲੁਧਿਆਣੇ ਬੱਸ ਅੱਡੇ ਤੇ ਉਤਰੇ ਇਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਤਾਂ ਇਹ ਗੱਡੀ ਉਹ ਉੱਥੋਂ ਹੀ ਭਜਾ ਕੇ ਲੈ ਗਈ ਵਾਪਸ ਕਿਸੇ ਗੈਂਗ ਨਾਲ ਤਾਲੁਕ ਆ ਗੈਂਗ ਗੈਂਗ ਐਸਚੋ ਜਿਵੇਂ ਕੋਈ ਮੈਂ ਗੈਂਗਸਟਰ ਵਾਲੀ ਗੱਲ ਨਹੀਂ ਕਹੂੰਗਾ ਬਟ ਹਾਂਜੀ ਜਿਵੇਂ ਆਪਣਾ ਇੱਕ ਗਰੁੱਪ ਜਿਹਾ ਬਣਾਇਆ ਹੋਇਆ ਹੈ ਟਾਈਪ ਮਤਲਬ ਆਪਤੀ ਚਾਰ ਪੰਜ ਇਦਾਂ ਦੀ ਵਾਰਦਾਤਾਂ ਨੂੰ ਅੰਜਾਮ ਦੇਣ ਵਾਲਾ ਤਾਂ ਉਸ ਟਾਈਪ ਦਾ ਸੀ ਪਹਿਲਾਂ ਕੋਈ ਗੱਲ ਇਹਦੀ ਗੱਲ ਕਹੀ ਗਈ ਸੀ ਵੀ ਅਸਲਾ ਇਹਨਾਂ ਕੋਲ ਉਸ ਟਾਈਮ ਉਹ ਲੇਡੀ ਨੇ ਵੀ ਅਸਲੇ ਵਾਲੀ ਕੋਈ ਗੱਲ ਸਾਹਮਣੇ ਨਹੀਂ ਆਈ ਜੀ ਅਸਲਾ ਹਲੇ ਤੱਕ ਫਿਲਹਾਲ ਸਾਨੂੰ ਅਸਲੇ ਦੀ ਕੋਈ ਗੱਲ ਵੈਰੀਫਾਈ ਨਹੀਂ ਹੋਈ ਅਸੀਂ ਡਿਟੇਲ 'ਚ ਉਸ ਦਿਨ ਵੀ ਅਸਲੇ ਵਾਲੀ ਗਾਈ ਕੋਈ ਗੱਲ ਇਦਾਂ ਸਾਹਮਣੇ ਨਹੀਂ ਆਈ ਸੀਗੀ ਅਸਲੇ ਦਾ ਇਹਨਾਂ ਦਾ ਬਸ ਉਹੀ ਸੀਗਾ ਵੀ ਉਹ ਗੱਡੀ 'ਚ ਬਹਿ ਕੇ ਜਿਵੇਂ ਉਹਨਾਂ ਨੇ ਮਤਲਬ ਭਜਾ ਲਿਆ ਉਹ ਵੀ ਬੰਦਾ ਉਤਰੇ ਉਸ ਚੀਜ਼ ਦਾ ਉਹਨਾਂ ਨੇ ਫਾਇਦਾ ਚੁੱਕ ਲਿਆ ਪੂਰਾ ਇੱਕ ਕਰਕੇ ਠੀਕ ਇੱਕ ਕਰਕੇ ਬਈ ਨਾ ਕੋਈ ਸਰ ਸਮਾਰਟ ਸੀਰੀ ਕੈਮਰਾ ਜੁੜਿਆ ਹੋਇਆ ਹਾਂਜੀ ਇੰਨਾ ਲੰਬਾ ਸਮਾਂ ਲੱਗਿਆ ਗੱਡੀ ਤਾਂ ਹਜੇ ਹੱਥ ਲੱਗੀ ਨਹੀਂ ਮਤਲਬ ਉਹਦੇ 'ਚ ਕੋਈ ਥਰੂ ਨਹੀਂ ਮਿਲਿਆ ਹੈਗਾ ਨੀ ਗੱਡੀ ਹੱਥ ਨਹੀਂ ਲੱਗੀ ਮਤਲਬ ਸਰ ਜਿਹੜੀ ਗੱਡੀ ਜਿਹੜੀ ਗੱਡੀ ਹੋਈ ਆ ਦੇਖੋ ਮੈਂ ਤੁਹਾਨੂੰ ਜਿਵੇਂ ਕਿਹਾ ਇਹਨਾਂ ਬੰਦਿਆਂ ਨੂੰ ਟ੍ਰੇਸ ਕੀਤਾ ਗਿਆ ਉਹ ਹਿਊਮਨ ਤੇ ਟੈਕਨੀਕਲ ਇੰਟੈਲੀਜੈਂਸ ਨਾਲ ਹੀ ਕੀਤਾ ਗਿਆ ਕਿਉਂਕਿ ਇਹ ਦੂਜੇ ਜ਼ਿਲ੍ਹੇ ਤੋਂ ਸੀਗੇ ਸਾਡੀ ਟੀਮਾਂ ਲਗਾਤਾਰ ਉੱਥੇ ਜਾ ਕੇ ਅਸੀਂ ਕੈਮਰਾਸ ਥਰੂ ਇੱਕ ਲਿੰਕ ਬਣਾ ਸਾਰਾ ਫਿਰ ਉੱਥੇ ਜਾ ਕੇ ਦੇਖੋ ਹਿਊਮਨ ਇੰਟੈਲੀਜੈਂਸ ਵੀ ਯੂਜ਼ ਕਰਨੀ ਪੈਂਦੀ ਇੱਕ ਲੈਵਲ ਤੋਂ ਬਾਅਦ ਜਿਹੜੇ ਫਿਰੋਜ਼ਪੁਰ ਜਿਵੇਂ ਦੇ ਸੀਗੇ ਰਿਵਾਸੀ ਸੀਗੇ ਔਰ ਉਦੋਂ ਗੱਡੀ ਰਿਕਵਰ ਨਾ ਹੋਣ ਦਾ ਤੁਹਾਨੂੰ ਦੱਸਿਆ ਮੈਂ ਗੱਡੀ ਇਹਨਾਂ ਨੇ ਤੇ ਮੈਂ ਕੁਐਸਚਨਿੰਗ ਚ ਦੱਸਿਆ ਵੀ ਖੁਰਦ-ਬੁਰਦ ਕੀ ਕੀ ਹੈ ਗੱਡੀ ਦੇ ਜਿਹੜੇ ਪਾਰਟਸ ਐ ਅਸੀਂ ਉਹ ਟਰਾਈ ਕਰ ਰਹੇ ਹਾਂ ਵੀ ਜਿੰਨਾ ਹੱਦ ਤੱਕ ਸਾਨੂੰ ਰਿਕਵਰ ਹੋ ਸਕੇ ਅਸੀਂ ਕਰ ਲਈਏ ਹੁਣ ਇਹ ਕਿੱਥੋਂ ਬੜੇ ਕਿੱਥੋਂ ਗਏ ਨੇ ਹੁਣ ਇਹ ਕਿਹੜੀ ਜਗ੍ਹਾ ਤੋਂ ਫੜੇ ਗਏ ਨੇ ਲੁਧਿਆਣਾ ਤੋਂ ਜਾਂ ਉੱਥੋਂ ਹੀ ਜਾ ਕੇ ਫੜੇ ਗਏ ਇਹਦਾ ਜਿਹੜੇ ਮੇਨ ਚੋਰ ਹੀ ਤੋਂ ਇਦਾਂ ਦੇ ਕੈਪਚਰ ਕੀਤੇ ਆ ਇੱਥੋਂ ਉਹ ਮਗ ਮੋਗੇ ਤਕੜੇ ਸਰ ਇਹ ਕਸਮ ਲਾ ਕੇ ਨਹੀਂ ਕਰ ਜਿਹੜੀ ਕਿੰਨੇ ਬੰਦੇ ਦਾ ਗਰੁੱਪ ਹੈ ਟੋਟਲ ਇਹ ਹੁਣ ਤੱਕ ਦੇਖੋ ਜੀ ਮੈਂ ਦੱਸਿਆ ਤੁਹਾਨੂੰ ਦੋ ਦੋਸ਼ੀ ਸਨੇਚਿੰਗ ਵਾਲੇ ਅਸੀਂ ਕਾਬੂ ਕਰ ਲਏ ਦੋਨੋਂ ਅਸੀਂ ਨੋਮੀਨੇਟ ਕੀਤੇ ਸਰ ਹਲੇ ਉਹਨਾਂ ਨੂੰ ਅਰੈਸਟ ਕਰਨ ਲਈ ਸਾਡੀ ਟੀਮ ਲੱਗੀ ਹੋਈ ਹੈ ਜਿਹੜੇ ਸਕ੍ਰੈਪ ਵਾਲੇ ਨੇ ਉਹ ਦੋ ਅਰੈਸਟਡ ਨੇ ਇੱਕ ਨੋਮੀਨੇਟਡ ਸਰ ਇਹ ਨਸ਼ੇ ਦੇ ਆਦੀ ਹੈ ਇਹ ਨਸ਼ੇ ਦੇ ਆਦੀ ਜੋ ਲੱਗ ਰਿਹਾ ਵੀ ਹਾਂਜੀ ਥੋੜਾ ਬਹੁਤ ਨਸ਼ਾ ਵੀ ਕਰਦੇ ਹੀ ਹੈ ਔਰ ਮਤਲਬ ਹਾਲੇ ਤੱਕ ਨਸ਼ਾ ਵੇਚਣ ਵਾਲੀ ਕੋਈ ਗੱਲ ਨਹੀਂ ਸਾਹਮਣੇ ਨਸ਼ੇ ਦੇ ਆਦੀ ਨਾ ਮੋਟਰਸਾਈਕਲ ਵੀ ਕੋਈ ਮੋਟਰਸਾਈਕਲ ਵੀ ਇਹਨਾਂ ਨੇ ਚੋਰੀ ਸਨੇਚਿੰਗ ਮਤਲਬ ਉਹ ਕੋਈ ਖੋ ਸਨੇਚਿੰਗ ਦੋਵੇਂ ਹੀ ਮਤਲਬ ਇਨਵੋਲਡ ਸੀਗੇ ਇਹ ਜੋ ਵੀ ਇਹਨਾਂ ਨੇ ਸਾਨੂੰ ਸਮਾਨ ਰਿਕਵਰ ਕਰਾਇਆ ਵੀ ਅਸੀਂ ਆ ਵਾਰਦਾਤ ਕੀਤੀ ਅਸੀਂ ਆ ਵਾਰਦਾਤ ਕੀਤੀ ਤਾਂ ਅਸੀਂ ਉਹ ਮੋਟਰਸਾਈਕਲ ਵੀ ਇਹਨਾਂ ਤੋਂ ਰਿਕਵਰ ਕਰ ਲਿਆ ਲੇਡੀ ਨੂੰ ਚੁੱਕੜ ਦਾ ਵੀ ਮਤਲਬ ਦੀ ਕੱਲੀ ਗੱਡੀ ਚੁੱਕਣ ਦਾ ਮਤਲਬ ਕਿਉਂਕਿ ਲੇਡੀ ਨੇ ਕਹਿੰਦੀ ਮੇਰੇ ਘਰ ਆ